ਸਲੀਨ ਦੀ ਕੁੜਤੀ ਤੇ ਆਪਾਂ ਕਿਸ ਤਰ੍ਹਾਂ ਦਾ ਬੈਨ ਲਗਾਉਣਾ ਬਿਨਾਂ ਬੁਕਰਮ ਤੋਂ। ਦੇਖੋ, ਇਸ ਤਰ੍ਹਾਂ ਆਪਾਂ ਗਲੇ ਦੀ ਕਟਿੰਗ ਕਰੀ ਹੋਈ ਹੈ। ਫਿਲਹਾਲ ਆਪਾਂ ਨੇ ਸਾਰੇ ਹੀ ਕੁੜਤਾ ਇਹ ਰੈਡੀ ਕਰ ਚੁੱਕਿਆ ਹੈਗਾ, ਸਿਰਫ ਕੱਲਾ ਆਪਾਂ ਨੇ ਨੈਕ ਲਗਾਉਣਾ ਬਾਕੀ ਹੈ ਇਹਦਾ। ਉਹ ਕਿਸ ਤਰ੍ਹਾਂ ਲਗਾਉਣਾ, ਦੇਖੋ ਆਪਾਂ ਨੇ ਇੱਥੋਂ ਗਲਾਈ ਦਿੱਤੀ ਹੋਈ ਹੈ। ਦੇਖੋ, ਜਿਸ ਤਰ੍ਹਾਂ ਆਪਾਂ ਬੈਨ ਵਗੈਰਾ ਕੱਢਦੇ ਹਾਂ, ਜਿਵੇਂ ਚੌੜਾਈ ਇਹਦੀ ਆਪਾਂ ਨੇ ਕੱਢੀ ਹੈ 3.5 ਇੰਚ, 3 ਇੰਚ ਸੌਰੀ, ਨੀਚੇ ਨੂੰ ਆਪਾਂ 3.5 ਇੰਚ। ਫਿਰ ਆਪਾਂ ਨੇ ਆਹ ਕੱਟ ਪਾਇਆ ਹੋਇਆ ਹੈਗਾ। ਕੱਟ ਵੀ ਆਪਾਂ ਇਸੇ ਤਰੀਕੇ ਨਾਲ ਹੀ ਰੱਖਣਾ, ਥੋੜੀ ਜਿਹੀ ਵੀਲ ਸ਼ੇਪ ਦੇ ਵਿੱਚ ਕੱਟ ਪਾਇਆ ਹੋਇਆ ਦੇਖੋ ਆਪਾਂ ਨੇ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਆਪਾਂ ਇਹਦੇ ਉੱਪਰ ਨੈਕ ਬਣਾ ਕੇ ਲਗਾਉਣਾ। ਤੁਸੀਂ ਕਿਸ ਤਰ੍ਹਾਂ ਲਗਾਓਗੇ? ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਨੀਚੇ ਵਾਲਾ ਕਬੀ ਬਣਾਈ ਹੋਈ ਹੈ, ਇਹਨੂੰ ਆਪਾਂ ਨੇ ਕੱਪੜੇ ਦੇ ਨਾਲ ਕਿਸ ਤਰ੍ਹਾਂ ਫੋਲਡਿੰਗ ਕਰਨੀ ਹੈ, ਤੁਹਾਨੂੰ ਦੱਸ ਦਿਆਂਗੇ। ਆਹ ਆਪਣੇ ਕੋਲੇ ਦੇਖੋ, ਇਹਦਾ ਪਲੇਨ ਕੱਪੜਾ ਦਿੱਤਾ ਹੋਇਆ ਹੈਗਾ ਆਪਣੇ ਕੋਲੇ, ਆਹ ਵਾਲੀ ਚੀਜ਼ ਆ। ਇਹ ਤੁਸੀਂ ਸਟੈਚ ਦੇਖਣਾ ਤੁਹਾਡਾ ਇਸ ਤਰ੍ਹਾਂ ਵੱਧ ਸਟੈਚ ਆ ਰਿਹਾ ਤਾਂ ਇਸ ਤਰ੍ਹਾਂ ਆ ਰਿਹਾ। ਜਿਸ ਸਾਈਡ ਤੋਂ ਸਟੈਚ ਆ ਰਿਹਾ, ਆਪਾਂ ਉਸੇ ਪੱਲਿਓਂ ਰੇਬ ਕੱਟਾਂਗੇ ਇਹਨੂੰ ਇਸ ਤਰ੍ਹਾਂ। ਰੇਬ ਨਹੀਂ, ਮਤਲਬ ਸਿੱਧੀਆਂ ਲੰਬੀ ਕੱਟਾਂਗੇ ਕਟਿੰਗ ਨੂੰ। ਦੇਖੋ, ਜਿਵੇਂ ਇਸ ਤਰ੍ਹਾਂ ਆਹ ਚੀਜ਼ ਤੇ ਵੱਧ ਸਟੈਚ ਆ, ਆਡੇ ਲੋਟ ਹੈ ਨਹੀਂਗਾ, ਤਾਂ ਆਪਾਂ ਨੇ ਸਿੱਧੇ ਲੋਟੇ ਦੀ ਕਟਿੰਗ ਕਰਨੀ ਹੈਗੀ ਇਸ ਤਰੀਕੇ ਨਾਲ। ਇਹ ਜਿੰਨੀ ਤੁਸੀਂ ਨੇ ਚੌੜਾਈ ਦੇ ਵਿੱਚ ਲਗਾਉਣੀ ਆ, ਉਸ ਹਿਸਾਬ ਦੇ ਨਾਲ ਲਗਾਉਂਗੇ। ਮੰਨ ਲਓ ਦੇਖੋ, ਆਪਾਂ ਨੇ ਮੈਂ ਆ ਇੰਨੀ ਚੌੜੀ ਲੀਰ ਕਟਿੰਗ ਕਰ ਲਈ ਇਹਦੀ, ਇੰਨਾ ਨਾ ਹਾਫ ਹਾਫ ਇੰਚ ਉਹਦੇ ਵਿੱਚ ਵੀ ਆਊਗਾ, ਇੰਨੀ ਇਹ ਫੋਲਡਿੰਗ ਦੇ ਵਿੱਚ ਵੀ ਆਊਗੀ ਤੇ ਆਪਣੀ ਇਹ ਪੱਟੀ ਮੁੜ ਕੇ ਇੰਨੀ ਰੈਡੀ ਹੋ ਜੂਗੀ ਆਹ ਚੀਜ਼। ਹੁਣ ਆਪਾਂ ਦੇਖੋ ਕਿੱਥੋਂ ਧਰਨੀ ਹੈ ਇਹਨੂੰ। ਆਪਾਂ ਉਲਟੀ ਸਾਈਡ ਤੋਂ ਰੱਖਾਂਗੇ ਇਹਨੂੰ। ਕੋਈ ਕੱਟ ਨਹੀਂ ਪਾਉਣਾ ਇਹਦੇ ਵਿੱਚ, ਕੁਝ ਨਹੀਂ ਪਾਉਣਾ ਹੈਗਾ। ਸਿਰਫ ਤੁਸੀਂ ਨੇ ਇਸ ਤਰ੍ਹਾਂ ਇਹਦੇ ਵਿੱਚ ਗੋਲ ਘੁਮਾਉਣੀ ਹੋਊਗੀ। ਆਪਾਂ ਵੀ ਸ਼ੇਪ ਤੁਸੀਂ ਇੱਥੋਂ ਦੇਖੋਗੇ ਕਿੰਨੀ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਊਗੀ ਇਹ। ਤੁਸੀਂ ਇਸ ਤਰ੍ਹਾਂ ਰੱਖੋਗੇ, ਆਹ ਚੀਜ਼ ਨੂੰ ਇਹਦੇ ਨਾਲ ਸਿੱਧਾ ਕਰਕੇ ਰੱਖੋਗੇ, ਸ਼ਰਟ ਆਪਾਂ ਨੇ ਉਲਟੀ ਰੱਖਣੀ ਆ। ਇਸ ਤਰ੍ਹਾਂ ਤੁਸੀਂ ਇਹਦੇ ਤੇ ਰੱਖੋਗੇ ਸਲੀਨ ਦੇ ਉੱਤੇ। ਜਦੋਂ ਵੀ ਤੁਸੀਂ ਕੋਈ ਵੀ ਸਲੀਨ ਦਾ ਦੇਖੋ ਸ਼ਰਟ ਬਣਾ ਰਹੇ ਹੋਗੇ ਜਾਂ ਕੋਈ ਵੀ ਤੁਲਮੇ ਕੱਪੜੇ ਦੇ ਵਿੱਚ ਬਣਾ ਰਹੇ ਹੋ, ਤਾਂ ਤੁਸੀਂ 11 ਨੰਬਰ ਸੂਈ ਚੜਾਉਣੀ ਹੈਗੀ। ਫਿਲਹਾਲ ਜੇ ਤੁਹਾਡੇ ਕੋਲੇ ਜੈਕ ਮੈਕੀ ਦੀਆਂ ਮਸ਼ੀਨਾਂ ਨੇ ਤਾਂ ਤੁਹਾਨੂੰ ਕੋਈ ਜ਼ਰੂਰਤ ਨਹੀਂ, ਦੇਖੋ ਉਹੀ ਸੂਈ ਚੱਲੂਗੀ ਇਹਨਾਂ ਦੇ ਉੱਪਰ। ਜੇ ਤੁਸੀਂ ਮੰਨ ਲਓ ਆਮ ਅੰਬਰੇਲਾ ਜਾਂ ਨਾਰਮਲ ਮਸ਼ੀਨਾਂ, ਆਪਾਂ ਜਿਵੇਂ ਹੱਥ ਵਾਲੀ ਮਸ਼ੀਨ ਹੁੰਦੀ ਉਹ ਤੇ ਕਰ ਰਹੇ ਹੋਗੇ, ਤਾਂ ਤੁਸੀਂ ਨੇ 11 ਨੰਬਰ ਸੂਈ ਜ਼ਰੂਰ ਚੜਾਇਆ ਕਰੋ, ਕਿਉਂਕਿ ਫਿਰ ਉਹਦੇ ਨਾਲ ਦੇਖੋ ਨਾਲ ਤਾਂ ਕੱਪੜਾ ਨਹੀਂ ਵੱਢਿਆ ਜਾਂਦਾ, ਨਾਲੇ ਆਪਣੀ ਟੱਪਾ ਨਹੀਂ ਮਾਰਦੀ ਮਸ਼ੀਨ। ਤਾਂ ਤੁਸੀਂ ਨੇ ਦੇਖੋ ਹਲਕਾ ਜਿਹਾ ਖਿੱਚਣਾ, ਜ਼ਿਆਦਾ ਨਹੀਂ, ਹਲਕਾ ਜਿਹਾ ਬਿਲਕੁਲ। ਕੋਈ ਆਪਾਂ ਨੇ ਇੱਥੇ ਦੇਖੋ ਕੱਟ ਨਹੀਂ ਪਾਉਣਾ, ਕੁਝ ਨਹੀਂ ਕਰਨਾ ਹੈਗਾ ਤੇ ਨਾ ਹੀ ਆਪਾਂ ਨੇ ਕੋਈ ਬਲ ਪਾਉਣਾ। ਬਸ ਜਿਸ ਤਰ੍ਹਾਂ ਇਹ ਆਪਣਾ ਕੱਟ ਲੱਗਿਆ ਹੋਇਆ, ਇਹਨੂੰ ਆਪਾਂ ਇਸ ਤਰ੍ਹਾਂ ਸਿੱਧੀ ਸਿਲਾਈ ਪਾ ਕੇ ਹੀ ਲੈ ਕੇ ਜਾਣੀ ਆ, ਕਿਉਂਕਿ ਇਹ ਲਫਦਾ ਤਾਂ ਹੈਗਾ, ਸਿੱਧਾ ਹੋ ਜਾਊਗਾ। ਇਸ ਤਰ੍ਹਾਂ ਨਹੀਂ ਹੈਗਾ ਵੀ ਇਹਦੇ ਵਿੱਚ ਕੋਈ ਬਲ ਪਊਗਾ ਜਾਂ ਕੋਈ ਝੋਲ ਆਊਗਾ। ਹਲਕਾ ਜਿਹਾ ਨਾਰਮਲ ਉੱਪਰ ਵਾਲੀ ਜਿਹੜੀ ਆਪਣੇ ਲੀਰ ਦੀ ਕਟਿੰਗ ਕਰੀ ਆ ਤੁਸੀਂ ਨੇ, ਉਹਨੂੰ ਖਿੱਚਣਾ, ਨੀਚੇ ਵਾਲੇ ਕੱਪੜੇ ਨੂੰ ਬਿਲਕੁਲ ਵੀ ਨਹੀਂ ਖਿੱਚਣਾ ਹੈਗਾ। ਆ ਦੇਖੋ, ਹੁਣ ਮੈਂ ਆਹ ਜਿਹੜਾ ਫਾਲਤੂ ਦਾ ਕੱਪੜਾ ਸੀ ਇਹ ਕਟਿੰਗ ਕਰਤਾ ਆਪਣਾ। ਇਸ ਤਰੀਕੇ ਨਾਲ ਦੇਖੋ ਆਹ ਚੀਜ਼ ਲੱਗ ਗਈ ਇਸ ਤਰ੍ਹਾਂ। ਹੁਣ ਤੁਸੀਂ ਦੇਖੋਗੇ ਵੀ ਦੇਖੋ ਇੱਥੋਂ ਕਿਵੇਂ ਆਹ ਚੀਜ਼ ਖੂੰਜੇ ਤੋਂ ਕਿਸ ਤਰ੍ਹਾਂ ਬਣੂਗੀ। ਹੁਣ ਦੇਖੋ, ਤੁਹਾਨੂੰ ਦੱਸਦੇ ਹਾਂ ਆਪਾਂ, ਜਿੰਨੀ ਆਪਾਂ ਨੇ ਚੌੜਾਈ ਦੇ ਵਿੱਚ ਰੱਖਣੀ ਆ, ਦੇਖੋ ਇਹਨੂੰ ਆਪਾਂ ਇਸ ਤਰ੍ਹਾਂ ਇਹਨੂੰ ਫੋਲਡਿੰਗ ਕਰ ਲਾਂਗੇ ਆਹ ਚੀਜ਼ ਨੂੰ ਇਸ ਤਰ੍ਹਾਂ। ਇਸੇ ਦੇ ਉੱਪਰ ਆਪਾਂ ਨੇ ਸਿਲਾਈ ਲਗਾਉਣੀ ਆ। ਆਪਣਾ ਜਿਹੜੀ ਆ ਇਧਰਲੀ ਬਾਹਰਲੀ ਸਾਈਡ ਤੇ ਸਿਲਾਈ ਲੱਗੀ ਹੋਈ ਆ, ਇਹ ਦਿਸਣੀ ਨਹੀਂ ਚਾਹੀਦੀ ਬਿਲਕੁਲ ਵੀ।
ਆ ਦੇਖੋ, ਇੱਥੇ ਕੋਈ ਬਲ ਨਹੀਂ ਪਾਉਣਾ, ਜਿਹੜਾ ਆਪਾਂ ਨੀਚੇ ਬੀ ਬਣਾਈ ਹੋਈ ਆ, ਬਸ ਤੁਸੀਂ ਸਿੱਧਾ ਲੈ ਕੇ ਜਾਓਗੇ। ਕੇਰਾਂ ਤਾਂ ਗੋਲ ਬਣੂਗਾ, ਪਰ ਆਪਾਂ ਇਹਨੂੰ ਦੱਸਾਂਗੇ ਤੁਸੀਂ ਕਿਸ ਤਰ੍ਹਾਂ ਦੀ ਨੋਕ ਬਣਾ ਸਕਦੇ ਹੋ। ਹੁਣ ਦੇਖੋ ਆਪਣੀ ਆਹ ਚੀਜ਼ ਇਸ ਤਰ੍ਹਾਂ ਗੁਲਾਈ ਦੇ ਵਿੱਚ ਬਣ ਗਈ, ਪਰ ਐਵੇਂ ਤਾਂ ਆਪਾਂ ਨੇ ਬਣਾਉਣੀ ਨਹੀਂ ਹੈਗੀ, ਆਪਾਂ ਨੇ ਇਹਦੀ ਬਣਾਉਣੀ ਆ ਬੀ ਸ਼ੇਪ। ਉਹ ਤੁਸੀਂ ਕਿਸ ਤਰ੍ਹਾਂ ਬਣਾਓਗੇ ਦੇਖੋ, ਫਿਲਹਾਲ ਦੇਖਣ ਨੂੰ ਤਾਂ ਆਪਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਆਹ ਕੀ ਚੀਜ਼ ਬਣ ਗਈ, ਪਰ ਆਪਾਂ ਇਦਾਂ ਨਹੀਂ ਇਹਦੀ ਲੁੱਕ ਆਉਣੀ, ਇਹਦੀ ਬਿਲਕੁਲ ਬੀ ਦੇ ਵਿੱਚ ਹੀ ਲੁੱਕ ਆਊਗੀ। ਤੁਸੀਂ ਇਹ ਚੀਜ਼ ਨੂੰ ਇਸ ਤਰ੍ਹਾਂ ਮਿਲਾ ਲਓਗੇ ਨਾਲ ਬਿਲਕੁਲ ਇਸ ਤਰ੍ਹਾਂ। ਆ ਦੇਖੋ, ਆਹ ਚੀਜ਼ ਨੂੰ ਇਸ ਤਰ੍ਹਾਂ ਮਿਲਾ ਕੇ ਆਹ ਬਣਾ ਗਿਆ ਸੈਂਟਰ। ਤੁਸੀਂ ਨੇ ਕੀ ਕਰਨਾਗਾ, ਇੱਥੋਂ ਸੈਂਟਰ ਤੋਂ ਤਿਰਛੀ ਆਪਾਂ ਨੇ ਸਿਲਾਈ ਮਾਰਨੀ ਹੈਗੀ, ਜਿਹਦੇ ਨਾਲ ਆਪਣੀ ਬੀ ਬਣੂਗੀ। ਨੀਚੇ ਤੋਂ ਜਦੋਂ ਆਪਾਂ ਸ਼ੁਰੂ ਕਰਾਂਗੇ ਤਾਂ ਉੱਥੇ ਮਾਰਜਨ ਬਿਲਕੁਲ ਵੀ ਨਹੀਂ ਦੇਣਾ, ਉੱਪਰ ਵੱਲ ਨੂੰ ਤੁਸੀਂ ਮਾਰਜਨ ਦੇਣਾ ਹੋਊਗਾ ਇਹਦੇ ਵਿੱਚ ਤੇ ਪੱਕਾ ਕਰ ਦੋਗੇ। ਆ ਦੇਖੋ, ਆਪਣੀ ਇਸ ਤਰ੍ਹਾਂ ਬੀ ਬਣ ਗਈ। ਹੁਣ ਆਪਾਂ ਇਹਦੇ ਉੱਪਰ ਲਗਾਉਣਾਗਾ ਬੈਨ। ਬੈਨ ਲਗਾਉਣ ਵੇਲੇ ਦੇਖੋ, ਵੈਸੇ ਕੱਪੜਾ ਆਪਣਾ ਬਹੁਤ ਹੀ ਸਟ੍ਰੈਚੇਬਲ ਕੱਪੜਾ, ਇਹ ਬਹੁਤ ਹੀ ਜ਼ਿਆਦਾ ਲਫਦਾਗਾ, ਤਾਂ ਆਪਾਂ ਇਹਨੂੰ ਪਿੱਛੋਂ ਹਲਕਾ ਜਿਹਾ ਗਲਾਈ ਦੇਣੀ ਹੈਗੀ, ਕਿਉਂਕਿ ਆਪਣੇ ਨੈਕ ਬਿਲਕੁਲ ਨੈਕ ਦੇ ਨਾਲ ਨਾ ਲੱਗੇ, ਤਾਂ ਆਪਾਂ ਇਹਨੂੰ 1 ਇੰਚ ਦੀ ਢਾਲ ਪਾਵਾਂਗੇ। ਫਿਲਹਾਲ ਮੈਂ ਪਹਿਲਾਂ ਦੇਖੋ ਢਾਲ ਪਾਈ ਹੋਈ ਆ, ਥੋੜੀ ਜਿਹੀ ਘੱਟ ਲੱਗੀ ਮੈਨੂੰ ਤਾਂ ਮੈਂ ਥੋੜੀ ਜਿਹੀ ਹੋਰ ਪਾ ਲਈ। ਤਾਂ ਤੁਸੀਂ ਬੈਕ ਤੋਂ ਜਦੋਂ ਬੈਨ ਚੜਾਉਣਾ ਹੋਊਗਾ ਤਾਂ 1 ਇੰਚ ਦੀ ਢਾਲ ਜ਼ਰੂਰ ਦਿਆ ਕਰੋ ਇਹਦੇ ਵਿੱਚ, ਬਿਲਕੁਲ ਨੈਕ ਨਾਲ ਨਹੀਂ ਲੱਗਦਾ ਫਿਰ ਆਪਣਾ ਇਹ। ਹੁਣ ਦੇਖੋ ਆਪਾਂ ਨੇ ਇਹਦੀ ਬੈਨ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਆ ਬਿਨਾਂ ਬੁਕਰਮ ਤੋਂ। ਦੇਖੋ ਆਹ ਆਪਣੇ ਕੋਲੇ ਕੱਪੜਾ ਦਿੱਤਾ ਹੋਇਆ, ਇਹਨੂੰ ਆਪਾਂ ਨੇ ਡਬਲ ਬਣਾਉਣਾਗਾ, ਤਾਂ ਤੁਸੀਂ ਇਸ ਤਰ੍ਹਾਂ ਕੱਪੜੇ ਨੂੰ ਦੇਖੋ ਡਬਲ ਕਰੋਗੇ। ਸਿੰਗਲ ਦੀ ਕਟਿੰਗ ਕਰਨੀ ਹੈ, ਦੇਖੋ ਪਹਿਲਾਂ ਸਿੰਗਲ ਦੀ ਵੀ ਕਰ ਸਕਦੇ ਹੋ, ਕਿਉਂਕਿ ਕੱਪੜਾ ਜ਼ਿਆਦਾ ਮੋਟਾ ਹੁੰਦਾ, ਕਈ ਵਾਰ ਆਪਾਂ ਤੋਂ ਕੈਂਚੀ ਦੇ ਨਾਲ ਕਟਿੰਗ ਨਹੀਂ ਹੁੰਦੀ, ਤਾਂ ਤੁਸੀਂ ਸਿੰਗਲ ਵੀ ਕਰ ਸਕਦੇ ਹੋਗੇ। ਫਿਲਹਾਲ ਮੈਂ ਇਹਨੂੰ ਇੱਕ ਵਾਰੀ ਡਬਲ ਕਰਕੇ ਹੀ ਦੇਖਦੀ ਹਾਂ ਕੱਟ ਕੇ। ਆ ਦੇਖੋ, ਇਸ ਤਰ੍ਹਾਂ ਇਹਨੂੰ ਡਬਲ ਕਰ ਲਿਆ, ਡਬਲ ਕਰਕੇ ਇਹਨੂੰ ਫੇਰ ਆਪਾਂ ਨੂੰ ਡਬਲ ਕਰਨਾ ਪਊਗਾ, ਤਾਂ ਮੈਂ ਇਹਨੂੰ ਇਸ ਤਰ੍ਹਾਂ ਡਬਲ ਕਰ ਲਿਆ। ਦੇਖੋ ਹੁਣ ਆਪਾਂ ਬੈਨ ਦੀ ਸ਼ੇਪ ਕਿਸ ਤਰ੍ਹਾਂ ਦੇਣੀ ਆ। ਦੇਖੋ ਆਪਾਂ ਨੇ ਬੁਕਰਮ ਵਗੈਰਾ ਇਹਦੇ ਵਿੱਚ ਕੁਝ ਨਹੀਂ ਪਾਉਣਾ ਹੈਗਾ, ਬਿਲਕੁਲ ਐਦਾਂ ਹੀ ਬਣਾਉਣਾ ਇਹਦਾ, ਕਿਉਂਕਿ ਜੇ ਆਪਾਂ ਨੇ ਬੁਕਰਮ ਵਗੈਰਾ ਪਾਤੀ ਤਾਂ ਇਹ ਬਹੁਤ ਹੀ ਜ਼ਿਆਦਾ ਮੋਟਾ ਜਿਹਾ ਬਣ ਜਾਊਗਾ, ਕਿਉਂਕਿ ਫਿਲਹਾਲ ਪਹਿਲੀ ਕੱਪੜਾ ਬਹੁਤ ਜ਼ਿਆਦਾ ਮੋਟਾ ਇਹ। ਤਾਂ ਤੁਸੀਂ ਦੇਖੋ ਇਸ ਤਰ੍ਹਾਂ ਇਹਨੂੰ ਮਿਣੋਗੇ ਬੈਨ ਕੱਟਣ ਵੇਲੇ, ਜਿਵੇਂ ਮੰਨ ਲਓ ਆਹ ਚੀਜ਼ ਇੱਥੋਂ ਪਕੜੋਗੇ, ਇਹਨੂੰ ਇੱਥੋਂ ਪਕੜੋਗੇ। ਮੰਨ ਲਓ ਮੈਂ ਆਹ ਇੱਥੋਂ ਖੂੰਜੇ ਤੋਂ ਧਰ ਲਿਆ, ਤੁਸੀਂ ਇਹਦੀ ਗਲਾਈ ਉਸੇ ਤਰੀਕੇ ਨਾਲ ਰੱਖਣੀ ਹੈ ਜਿਸ ਤਰ੍ਹਾਂ ਇਹਦੀ ਗਲਾਈ ਬਣੀ ਹੋਈ ਆ। ਆਹ ਦੇਖੋ ਇਸ ਤਰੀਕੇ ਨਾਲ ਬਿਲਕੁਲ ਨਾਰਮਲ ਰੱਖਣਾ, ਕੋਈ ਕੁਛ ਨਹੀਂ ਖਿੱਚਣਾ ਨਹੀਂ ਹੈਗਾ। ਹੁਣ ਮੈਂ ਇਹਨੂੰ ਮਾਰਕ ਕਰ ਲੂੰਗੀ।
ਇਹ ਕੱਪੜਾ ਰੱਖ ਕੇ ਇਹਨੂੰ ਇਸ ਤਰ੍ਹਾਂ ਮਾਰਕ ਕੀਤਾਗਾ, ਇਸ ਤਰ੍ਹਾਂ ਤੁਸੀਂ ਇਹਨੂੰ ਮਾਰਕ ਕਰੋਗੇ। ਫਿਲਹਾਲ ਇਹਨੂੰ ਪਹਿਲਾਂ ਸ਼ੇਪ ਦੇਣੀ ਆ। ਦੇਖੋ ਤੁਸੀਂ ਇਸ ਤਰ੍ਹਾਂ ਦੀ ਗੁਲਾਈ ਦੇ ਸਕਦੇ ਹੋਗੇ। ਆ ਦੇਖੋ, ਆਪਾਂ ਨੇ ਇਥੋਂ ਮਾਰਜਨ ਦਾ ਵੀ ਹਾਫ ਇੰਚ ਵੱਧ ਕੱਟਣਾਗਾ ਜਿੰਨਾ ਆਪਾਂ ਨੇ ਨੈਕ ਮਿਣਿਆਗਾ। ਦੇਖੋ ਮੈਂ ਦੁਬਾਰਾ ਫੇਰ ਦੱਸ ਦਿੰਨੀ ਆਂਗੀ। ਮੰਨ ਲਓ ਜਿਵੇਂ ਆਪਣੇ ਆਹ ਚੀਜ਼ ਇਸ ਤਰ੍ਹਾਂ ਲਗਾ ਲਈ, ਬਿਲਕੁਲ ਆਪਾਂ ਇਧਰੋਂ ਸਿਰੇ ਤੋਂ ਰੱਖਾਂਗੇ ਤਾਂ ਆਪਾਂ ਨੇ ਆਹ ਹਾਫ ਇੰਚ ਜਿਹੜਾ ਇਹਦਾ ਮਾਰਜਨ ਦੇਣਾਗਾ, ਉਹ ਤੁਸੀਂ ਜ਼ਰੂਰ ਕਟਿੰਗ ਇਹਦਾ ਕਰਨਾ ਹੀ ਕਰਨਾਗਾ। ਬਾਈ ਚਾਂਸ ਤੁਸੀਂ ਮਿਸਟੇਕ ਕਰ ਗਏ ਤਾਂ ਤੁਹਾਡਾ ਇਹ ਨੈਕ ਨਹੀਂ ਲੱਗੂਗਾ, ਤਾਂ ਤੁਸੀਂ ਨੇ ਹਾਫ ਇੰਚ ਅੱਗੇ ਵੱਲ ਕੱਟਣਾਗਾ। ਹੁਣ ਦੇਖੋ ਤੁਸੀਂ ਬੈਨ ਕਿੰਨੀ ਬੈਨ ਦੀ ਚੌੜਾਈ ਰੱਖਣੀ ਹੈਗੀ, ਇੰਨਾ ਹਾਫ ਇੰਚ ਦੇਖੋ ਬੈਨ ਇਹਦੇ ਵਿੱਚ ਮਾਰਜਨ ਆਊਗਾ ਆਪਾਂ ਨੂੰ ਚੜਾਉਣ ਵੇਲੇ। ਤਾਂ ਆਪਾਂ ਨੇ ਆਹ ਇੰਨੀ ਮੋਟਾਈ ਰੱਖਣੀ ਆ ਤੇ ਉੱਪਰ ਸਿਲਾਈ ਪਾਉਣ ਵਾਸਤੇ ਹੀ ਆਪਾਂ ਨੂੰ ਇਹਦੀ ਉਸ ਹਿਸਾਬ ਨਾਲ ਰੱਖਣਾ ਪਊਗਾ। ਤਾਂ ਆਪਾਂ ਇਹਨੂੰ ਇਸ ਤਰ੍ਹਾਂ ਡਰਾ ਕਰ ਲਾਂਗੇ ਇੱਕ ਵਾਰ ਇਸ ਤਰ੍ਹਾਂ। ਇਹਨੂੰ ਆਪਾਂ ਉੱਪਰ ਤੱਕ ਕੱਟ ਕੇ ਲੈ ਜਾਂਦੇ ਹਾਂ। ਹੁਣ ਦੇਖੋ ਤੁਸੀਂ ਇੱਥੋਂ ਸ਼ੇਪ ਕਿਹੜੀ ਦੇਣੀ ਆ, ਚੌਰਸ ਦੇਣੀ ਆ ਜਾਂ ਰੇਵ ਦੇਣੀ ਆ, ਉਹ ਤੁਹਾਡੀ ਆਪਣੀ ਮਰਜ਼ੀ ਆ। ਤਾਂ ਮੈਂ ਇਹਨੂੰ ਇਸ ਤਰ੍ਹਾਂ ਚੌਰਸ ਜੀ ਦੇਵਾਂਗੀ, ਦੇਖੋ ਪੂਰੀ ਗੁਲਾਈ ਦੇ ਵਿੱਚ ਨਹੀਂ ਦਿੰਦੀ ਹੈਗੀ। ਤਾਂ ਇਸੇ ਤਰ੍ਹਾਂ ਆਪਾਂ ਇਹਦੀ ਗੁਲਾਈ ਦੇਣੀ ਆ। ਆ ਦੇਖੋ, ਆਹ ਚੀਜ਼ ਰੈਡੀ ਹੋ ਗਈ ਆਪਣੇ ਕੋਲ। ਹੁਣ ਦੇਖੋ ਇਹ ਇੰਨਾ ਨੈਕ ਨਹੀਂ ਚੌੜਾ ਰਹਿੰਦਾ, ਆਪਾਂ ਇਹਦੇ ਉੱਪਰ ਵੀ ਸੀਨ ਪਾਉਣੀ ਹੈ, ਨੀਚੇ ਵੀ ਆਊ, ਤਾਂ ਆਪਣਾ ਪ੍ਰੋਪਰ ਜਿੰਨਾ ਬੈਨ ਹੁੰਦਾ ਇਹ ਉਨਾ ਹੀ ਰੈਡੀ ਹੋਊਗਾ। ਹੁਣ ਦੇਖੋ ਆਪਾਂ ਇਹਨੂੰ ਕਿਸ ਤਰ੍ਹਾਂ ਉਹ ਕਰਨਾਗਾ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਊਗਾ। ਦੇਖੋ ਇਹ ਬੈਨ ਮੈਂ ਜਦੋਂ ਨੀਚੇ ਤੋਂ ਸ਼ੁਰੂ ਕਰੂੰਗੀ ਤਾਂ ਥੋੜਾ ਜਿਹਾ ਨੀਚੇ ਤੋਂ ਇਹਨੂੰ ਛੱਡੂੰਗੀ, ਬਿਲਕੁਲ ਨਾਲ ਨਹੀਂ ਜੋੜਦੀ ਹੈਗੀ ਇਹ ਸਿਲਾਈ। ਮੰਨ ਲਓ ਆਪਾਂ ਜਦੋਂ ਸ਼ੁਰੂ ਕਰਨ ਵੇਲੇ ਜਿੰਨਾ ਮਾਰਜਨ ਦੇਖੋ ਜੜਨ ਵੇਲੇ ਦੇਣਾਗਾ ਤਾਂ ਤੁਹਾਨੂੰ ਓਨਾ ਛੱਡਣਾ ਪਊਗਾ ਨੀਚੇ ਤੋਂ। ਇਹਨੂੰ ਜਦੋਂ ਸ਼ੁਰੂ ਕਰਾਂਗੇ ਤਾਂ ਥੋੜਾ ਜਿਹਾ ਪੱਕਾ ਕਰਕੇ ਸ਼ੁਰੂ ਕਰਾਂਗੇ। ਆ ਦੇਖੋ, ਖਿੱਚ ਕੇ ਨਹੀਂ ਸਿਲਾਈ ਮਾਰਨੀ ਹੈਗੀ, ਬਸ ਤੁਸੀਂ ਗਲਾਈ ਦੇ ਵਿੱਚ ਜਿਵੇਂ ਗਲਾਈ ਕੱਟੀ ਹੋਈ ਆ ਉਸੇ ਹਿਸਾਬ ਦੇ ਨਾਲ ਇਹਨੂੰ ਇਸ ਤਰ੍ਹਾਂ ਦੀ ਸਿਲਾਈ ਪਾਉਂਦੇ ਜਾਣਾਗਾ। ਦੇਖੋ ਜਿਹੜੀ ਆਪਣੀ ਆਹ ਗਲਾਈ ਦਿੱਤੀ ਹੋਊਗੀ, ਤੁਸੀਂ ਇਹਦੇ ਵਿੱਚ ਕੀ ਕਰਨੇ ਹੋਣਗੇ, ਇਸ ਤਰ੍ਹਾਂ ਕੱਟ ਪਾਉਂਗੇ, ਜਿਹਦੇ ਨਾਲ ਆਪਣਾ ਜਿਹੜਾ ਬੈਨ ਹੋਊਗਾ ਉਹ ਇਕੱਠਾ ਨਹੀਂ ਹੋਊਗਾ, ਉੱਪਰੋਂ ਬਿਲਕੁਲ ਇੱਕਦਮ ਲਫੂਗਾ। ਆਪਾਂ ਨੂੰ ਨੈਕ ਪਾਉਣ ਵੇਲੇ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਤੁਸੀਂ ਇਸ ਤਰੀਕੇ ਨਾਲ ਇਹਨੂੰ ਕੱਟ ਪਾ ਕੇ ਇਸ ਤਰ੍ਹਾਂ ਉਲਟਾ ਲਓਗੇ। ਦੇਖੋ ਆਪਣੀ ਇਹ ਚੀਜ਼ ਇਸ ਤਰ੍ਹਾਂ ਉਲਟ ਜੂਗੀ। ਤਾਂ ਤੁਸੀਂ ਇਹਦੇ ਉਲਟਾਉਣ ਤੋਂ ਪਹਿਲਾਂ ਵੀ ਬਾਈ ਚਾਂਸ ਤੁਹਾਨੂੰ ਨਹੀਂ ਵੀ ਉਲਟ ਰਿਹਾ, ਕਈ ਵਾਰ ਆਪਣੇ ਇਸ ਤਰ੍ਹਾਂ ਹੋ ਜਾਂਦਾਗਾ, ਆਪਾਂ ਨੂੰ ਕੱਟ ਲਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਤੁਸੀਂ ਦੇਖੋ ਇਸ ਤਰ੍ਹਾਂ ਆਪਸ ਦੇ ਵਿੱਚ ਕੋਨਿਆਂ ਨੂੰ ਮਿਲਾ ਲੈਣਾਗਾ। ਜਿਹੜਾ ਫਾਲਤੂ ਦਾ ਹੋਊਗਾ ਉਹਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ, ਤਾਂ ਆਪਾਂ ਇਹਦੇ ਸੈਂਟਰ ਦੇ ਵਿੱਚ ਕੱਟ ਲਗਾ ਲਾਂਗੇ।
ਆਹ ਵਾਲਾ। ਹੁਣ ਇਸੇ ਤਰ੍ਹਾਂ ਆਪਾਂ ਇਹਦੇ ਵੀ ਸੈਂਟਰ ਦੇ ਵਿੱਚ ਕੱਟ ਲਗਾਉਣਾਗਾ, ਕਿਉਂਕਿ ਬੈਨ ਚੜਾਉਣ ਵਾਸਤੇ ਆਪਾਂ ਨੂੰ ਸੈਂਟਰ ਦੇ ਵਿੱਚ ਕੱਟ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਨਹੀਂ ਤਾਂ ਆਪਣਾ ਬੈਨ ਇੱਕ ਸਾਈਡ ਵੱਲ ਜਾਣ ਲੱਗ ਜਾਂਦਾ। ਤਾਂ ਆਪਾਂ ਨੇ ਆਹ ਜਦੋਂ ਬੈਨ ਲਗਾਉਣਾ, ਜਿਹੜੇ ਆਪਣੇ ਸ਼ੋਲਡਰ ਹੁੰਦੇ ਆ, ਦੇਖੋ ਆਪਾਂ ਨੇ ਜਦੋਂ ਗਲ ਨੈਕ ਵਗੈਰਾ ਨੂੰ ਕੱਟਦੇ ਆਂਗੇ ਤਾਂ ਆਪਾਂ ਕਈ ਵਾਰ ਇਸ ਤਰ੍ਹਾਂ ਹੀ ਬੈਨ ਨੂੰ ਜੜਨ ਲੱਗ ਜਾਂਦੇ ਆ। ਇਹ ਤੁਸੀਂ ਨੇ ਪੱਕੇ ਜ਼ਰੂਰ ਕਰਨੇ ਆ, ਨਹੀਂ ਤਾਂ ਆਪਣਾ ਨੈਕ ਕੀ ਹੈ ਇਹ ਲਫੀ ਲਫੀ ਜਾਊਗਾ ਇਹਦੇ ਕਾਰਨ। ਤਾਂ ਤੁਸੀਂ ਪੱਕਾ ਕਰਕੇ ਹੀ ਚੱਲਣਾਗਾ। ਕਈ ਵਾਰ ਆਪਣੇ ਵੱਧ ਘੱਟ ਜਾਂਦਾ, ਤੁਸੀਂ ਇੱਥੋਂ ਐਡਜਸਟ ਕਰ ਸਕਦੇ ਹੋ ਇਹਨੂੰ ਸ਼ੋਲਡਰ ਦੇ ਉੱਪਰੋਂ। ਕਈ ਵਾਰ ਤੁਹਾਡੇ ਤੋਂ ਨੈਕ ਵੱਡਾ ਕੱਟਿਆ ਜਾਵੇ ਜਾਂ ਬੈਨ ਮੰਨ ਲਓ ਛੋਟਾ ਕੱਟ ਲਿਆ ਤੁਸੀਂ ਨੇ, ਤਾਂ ਤੁਸੀਂ ਇਹਨੂੰ ਇੱਥੋਂ ਐਡਜਸਟ ਕਰ ਲਓਗੇ, ਸਿਲਾਈ ਦੁਬਾਰਾ ਵੀ ਪਾ ਸਕਦੇ ਹੋਗੇ। ਹੁਣ ਦੇਖੋ ਆਪਾਂ ਤੁਸੀਂ ਕੱਟ ਤੋਂ ਸ਼ੁਰੂ ਕਰਨਾ, ਕੱਟ ਤੋਂ ਸ਼ੁਰੂ ਕਰ ਸਕਦੇ ਹੋ, ਐਂਡ ਤੋਂ ਸ਼ੁਰੂ ਕਰਨਾ ਐਂਡ ਤੋਂ, ਕਿਉਂਕਿ ਫਿਲਹਾਲ ਆਪਾਂ ਨੇ ਬੈਨ ਇਹਦਾ ਨਾਪ ਕੇ ਹੀ ਕੱਟਿਆ ਹੋਇਆਗਾ। ਆ ਦੇਖੋ ਤੁਸੀਂ ਫਿਨਿਸ਼ਿੰਗ ਕਿਹੜੇ ਪਾਸੇ ਲੈ ਕੇ ਆਉਣੀ ਆ, ਬਾਹਰਲੀ ਸਾਈਡ ਆਪਾਂ ਫਿਨਿਸ਼ਿੰਗ ਲੈ ਕੇ ਆਉਣੀ ਆ। ਦੇਖੋ ਇਹਦੀ ਇਸ ਤਰ੍ਹਾਂ ਬੈਨ ਆਊਗਾ, ਇਹ ਆਹ ਵਾਲੀ ਚੀਜ਼ ਮੰਨ ਲਓ ਜਿਹੜਾ ਆਪਣਾ ਆਹ ਬੈਨ ਆਗਾ ਇਸ ਤਰ੍ਹਾਂ ਆਪਾਂ ਨੇ ਉਲਟਾਉਣਾਗਾ, ਉਲਟਾ ਕੇ ਬੈਨ ਆਪਾਂ ਨੇ ਆਹ ਚੀਜ਼ ਆਪਣੀ ਇਸ ਤਰ੍ਹਾਂ ਲੱਗੂਗੀ, ਆਹ ਚੀਜ਼ ਆ ਜਿਹੜੀ ਆਪਣੀ ਇਹਦੇ ਉੱਪਰ ਇਸ ਤਰ੍ਹਾਂ ਆਊਗੀ। ਤਾਂ ਆਪਾਂ ਨੇ ਆਹ ਸਾਈਡ ਤੇ ਇਹਦੀ ਫਿਨਿਸ਼ਿੰਗ ਦੇਣੀ ਆ, ਤਾਂ ਆਪਾਂ ਬੈਨ ਨੂੰ ਉਲਟੀ ਸਾਈਡ ਤੋਂ ਸਿੱਧੇ ਵੱਲ ਨੂੰ ਲੈ ਕੇ ਜਾਵਾਂਗੇ। ਆਹ ਦੇਖੋ ਇਸ ਤਰ੍ਹਾਂ ਰੱਖ ਕੇ ਆਪਾਂ ਉਲਟੇ ਪਾਸਿਓਂ ਬੈਨ ਨੂੰ ਰੱਖਣਾਗਾ। ਜਮਾਂ ਮੈਂ ਕੋਨੇ ਤੋਂ ਰੱਖੂੰਗੀ, ਜਿੱਥੋਂ ਆਪਾਂ ਨੇ ਇਹਦੀ ਬੀ ਬਣਾਈ ਸੀ ਫੋਲਡਿੰਗ ਕਰਕੇ ਕੱਪੜੇ ਨਾਲ, ਉੱਥੋਂ ਸ਼ੁਰੂ ਕਰੂੰਗੀ ਇਹਨੂੰ ਮੈਂ। ਆਹ ਦੇਖੋ ਮਾਰਜਨ ਤੁਸੀਂ ਨੇ ਉਨਾ ਹੀ ਕਟਿੰਗ ਉਹ ਕਰਨਾ ਇਹਦਾ ਦੇਣਾ ਇਹਦੇ ਵਿੱਚ ਬਣਾਉਣ ਵੇਲੇ ਜਿੰਨਾ ਤੁਸੀਂ ਨੇ ਛੱਡਿਆ ਹੋਇਆਗਾ। ਕੱਟਣਾ ਮੈਂ ਕੱਟ ਬਿਲਕੁਲ ਮਿਲਾ ਲਿਆ, ਗੁਲਾਈ ਦੇ ਵਿੱਚ ਬੈਨ ਦਿੱਤਾ ਹੋਇਆ ਦੇਖੋ ਆਪਣਾ। ਤੁਸੀਂ ਉਸੇ ਹਿਸਾਬ ਦੇ ਨਾਲ ਇਹਨੂੰ ਰਸਾਉਂਦੇ ਜਾਣਾਗਾ ਜਿੰਨਾ ਜਿੰਨਾ ਤੁਸੀਂ ਨੇ ਇਹਦੀ ਕਟਿੰਗ ਕਰੀ ਹੈ ਗੁਲਾਈ ਦੇ ਵਿੱਚ। ਖਿੱਚਣਾ ਨਹੀਂ ਦੋਨੋਂ ਚੀਜ਼ਾਂ ਵੀ, ਜੇ ਤੁਹਾਨੂੰ ਖਿੱਚਣ ਦੀ ਜ਼ਰੂਰਤ ਪੈ ਰਹੀ ਤੁਸੀਂ ਖਿੱਚੋਗੇ, ਪਰ ਆਪਣਾ ਕੱਟ ਸੈਂਟਰ ਦੇ ਵਿੱਚ ਜ਼ਰੂਰ ਮਿਲਣਾ ਚਾਹੀਦਾ। ਜੇ ਆਪਣਾ ਇਹ ਕੱਟ ਨਹੀਂ ਵੀ ਮਿਲਿਆ ਤਾਂ ਜਿਹੜਾ ਆਪਣਾ ਨੈਕ ਹੋਊਗਾ ਉਹ ਇੱਕ ਸਾਈਡ ਵੱਲ ਜਾਣ ਲੱਗ ਜਾਊਗਾ, ਤੁਹਾਨੂੰ ਇਸ ਤਰ੍ਹਾਂ ਲੱਗੂਗਾ ਵੀ ਇਹ ਉਲਟਾ ਲੱਗ ਗਿਆ ਜਾਂ ਟੇਢਾ ਲੱਗ ਗਿਆ। ਕੱਟ ਨੂੰ ਤੁਸੀਂ ਨੇ ਆਪਸ ਦੇ ਵਿੱਚ ਜ਼ਰੂਰ ਮਿਲਾਉਣਾਗਾ। ਹੁਣ ਇਸੇ ਤਰ੍ਹਾਂ ਆਪਾਂ ਨੇ ਦੇਖੋ ਅੱਗੇ ਜਾ ਕੇ ਵੀ ਇਸੇ ਚੀਜ਼ ਨੂੰ ਇਸ ਤਰ੍ਹਾਂ ਪਕੜਾਂਗੇ ਆਪਾਂ, ਆਹ ਚੀਜ਼ ਨੂੰ ਇੱਥੋਂ। ਤਾਂ ਆਪਾਂ ਗਲਾਈ ਵੱਲ ਵੀ ਧਿਆਨ ਦੇਣਾਗਾ ਵੀ ਆਪਣੀ ਗਲਾਈ ਕਈ ਵਾਰ ਪਿੱਛੇ ਨਾ ਰਹਿ ਜੇ ਜਾਂ ਅੱਗੇ ਨਾ ਚਲੇ ਜੇ। ਤੁਸੀਂ ਪਿੱਛੇ ਤੋਂ ਜਿੱਥੋਂ ਆਪਣਾ ਕੱਟ ਹੋ ਗਿਆ, ਸੈਂਟਰ ਆ ਗਿਆ, ਉੱਥੋਂ ਇਹਨੂੰ ਮਿਲਾਉਂਦੇ ਮਿਲਾਉਂਦੇ ਇਸ ਤਰ੍ਹਾਂ ਹੀ ਜਾਓਗੇ। ਮੰਮੀ ਥੋੜਾ ਜਿਹਾ ਆ ਦੇਖੋ ਆਪਾਂ ਨੇ ਇੱਕ ਸਿੰਗਲ ਇਹਦੇ ਨੈਕ ਲਗਾ ਲਿਆ। ਹੁਣ ਇਹਨੂੰ ਆਪਾਂ ਉਲਟਾ ਇੱਕ ਸਾਈਡ ਤੇ ਸਿਲਾਈ ਲੱਗੂਗੀ ਜਿਹੜੇ ਪਾਸੇ ਆਪਣੀ ਫਿਨਿਸ਼ਿੰਗ ਆਉਣੀ ਆ। ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਫੋਲਡਿੰਗ ਕਰਕੇ ਬਿਲਕੁਲ ਨਾਰਮਲ ਹੱਥ ਦੇ ਨਾਲ ਸਿਲਾਈ ਲਗਾਉਣੀ ਪਊਗੀ। ਦੇਖੋ ਨਹੀਂ ਤਾਂ ਤੁਹਾਡਾ ਨੈਕ ਆ ਕੀ ਹੈ ਇਹ ਲੱਫ ਜੂਗਾ।
ਆ ਦੇਖੋ, ਬਿਲਕੁਲ ਆਪਾਂ ਨੇ ਉਸੇ ਸਿਲਾਈ ਦੇ ਵਿੱਚ ਲਗਾਉਣਾ, ਜਿੱਥੋਂ ਆਪਣਾ ਬੈਨ ਬੈਠਿਆ ਹੋਇਆ ਉਸੇ ਹਿਸਾਬ ਦੇ ਨਾਲ ਤੁਸੀਂ ਇਹਦੇ ਉੱਪਰ ਮਾਰਜਨ ਦੇ ਨਾਲ ਇਹਨੂੰ ਗਲਾਈ ਦਿਓਗੇ। ਜੇ ਤੁਸੀਂ ਖਿੱਚ ਕੇ ਲਗਾ ਦੋਗੇ ਤਾਂ ਤੁਹਾਡਾ ਇਹ ਰੇਬ ਹੋ ਜਾਊਗਾ, ਇਹਦੇ ਵਿੱਚ ਬਲ ਪੈਣ ਲੱਗ ਜਾਣਗੇ। ਤੁਸੀਂ ਨੇ ਇਸੇ ਹਿਸਾਬ ਦੇ ਨਾਲ ਚੱਲਣਾਗਾ ਵੀ ਆਪਣਾ ਇਹ ਨੈਕ ਲਫੇ ਵੀ ਨਾ ਤੇ ਇਹਦੇ ਵਿੱਚ ਕੋਈ ਬਲ ਵਗੈਰਾ ਨਾ ਆਵੇ, ਤਾਂ ਇੱਕ ਦੇਖਣ 'ਚ ਵੀ ਆਪਾਂ ਨੂੰ ਇੱਕੋ ਲੱਗੇ ਇਹ। ਬਸ ਤੁਸੀਂ ਇਸ ਤਰ੍ਹਾਂ ਦੀ ਫਿਨਿਸ਼ਿੰਗ ਦਿੰਦੇ ਜਾਣਾਗਾ, ਬਹੁਤ ਹੀ ਸੋਹਣਾ ਲੱਗ ਕੇ ਰੈਡੀ ਹੋਊਗਾ। ਦੇਖੋ ਬੈਨ ਇਹ। ਹੁਣ ਦੇਖੋ ਆਪਣਾ ਲਾਸਟ ਤੇ ਆ ਗਿਆ, ਜਿੱਥੋਂ ਆਪਾਂ ਬੈਨ ਸ਼ੁਰੂ ਕਰਿਆ ਸੀ ਉੱਥੇ ਆਪਾਂ ਇਹਦਾ ਐਂਡ ਕਰਾਂਗੇ। ਦੇਖੋ ਆਪਣਾ ਨੈਕ ਕਿੰਨਾ ਸੋਹਣਾ ਬਣ ਕੇ ਰੈਡੀ ਹੋ ਗਿਆ। ਆਪਾਂ ਨੇ ਨਾ ਹੀ ਕੋਈ ਇਹਦੇ ਵਿੱਚ ਬੁਕਰਮ ਪਾਈ ਆ, ਕੁਝ ਨਹੀਂ ਪਾਇਆ ਹੈਗਾ, ਬਿਲਕੁਲ ਕੱਪੜੇ ਦੇ ਨਾਲ ਹੀ ਆਪਾਂ ਨੇ ਰੈਡੀ ਕੀਤਾ ਇਹ ਕੁੜਤਾ। ਦੇਖੋ ਆਹ ਆਪਣਾ ਸ਼ੁਰੂ ਜਿੱਥੋਂ ਐਂਡ ਕੀ ਸ਼ੁਰੂ ਕੀਤਾ ਸੀ ਬੈਨ ਦੀ ਗੁਲਾਈ ਆ, ਇਸੇ ਤਰੀਕੇ ਨਾਲ ਆਪਣਾ ਪੂਰਾ ਪ੍ਰੋਪਰ ਗੋਲ ਬੈਨ ਲੱਗ ਚੁੱਕਿਆ ਇਹ। ਦੇਖੋ ਬਿਨਾਂ ਬੁਕਰਮ ਪਾਏ ਤੋਂ ਆਪਣਾ ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਬੈਨ ਦੇ ਉੱਤੇ। ਦੇਖੋ ਇਹ ਆਪਣੀ ਬੀ ਬਣ ਗਈ, ਬਿਲਕੁਲ ਰੈਡੀਮੇਡ ਲੁੱਕ ਦੇ ਵਿੱਚ ਆ ਰਿਹਾ। ਦੇਖੋ ਇਸੇ ਤਰ੍ਹਾਂ ਆਪਾਂ ਨੇ ਬੀ ਬਣਾਈ ਹੈ, ਇਹਦੇ ਵਿੱਚ ਵੀ ਆਪਾਂ ਨੇ ਕੋਈ ਬੁਕਰਮ ਵਗੈਰਾ ਕੁਝ ਨਹੀਂ ਪਾਈ ਹੈਗੀ। ਦੇਖੋ ਇਸ ਤਰ੍ਹਾਂ ਤੁਸੀਂ ਰੈਡੀਮੇਡ ਕੁੜਤੇ ਰੈਡੀ ਕਰ ਸਕਦੇ ਹੋ, ਵੈਲਵਟ ਦੇ, ਸ਼ਲੀਨ ਦੇ, ਜੋ ਵੀ ਤੁਲਮੇ ਕੱਪੜੇ ਦੇ ਵਿੱਚ ਆਉਂਦੇ ਆ। ਦੇਖੋ ਬਿਲਕੁਲ ਰੈਡੀਮੇਡ ਜੈਸੀ ਲੁੱਕ ਆ ਰਹੀ ਹੈ ਇਹਦੀ।